ਗੋਲੀਆਂ, ਗੋਲੀਆਂ, ਗੋਲੀਆਂ। ਪੰਜਾਬ ਦੇ ਜ਼ਿਲ੍ਹਾ ਨਵਾਂ ਸ਼ਹਿਰ 'ਚ ਇੱਕ ਵਾਰ ਫੇਰ ਚੱਲੀਆਂ ਗੋਲੀਆਂ। ਇੱਕ ਨੌਜਵਾਨ ਦੇ ਉੱਤੇ ਬਾਈਕ ਸਵਾਰ ਗੋਲੀਆਂ ਮਾਰ ਕੇ ਉਸ ਨੂੰ ਕਤਲ ਕਰ ਗਏ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਹੁਣ ਪੜਤਾਲ ਕਰ ਰਹੀ ਹੈ। ਥਾਣਾ ਭੋਜੋਵਾਲ ਦੀ ਪੁਲਿਸ ਇਸ ਗੱਲ ਦਾ ਪਤਾ ਲਗਾ ਰਹੀ ਹੈ ਕਿ ਆਖਰਕਾਰ ਇਸ ਦੇ ਪਿੱਛੇ ਦੀ ਵਜ੍ਹਾ ਕੀ ਹੈ। ਔਰ ਸਭ ਤੋਂ ਵੱਡੀ ਗੱਲ, ਕਤਲ ਦੀ ਵਾਰਦਾਤ ਭਰਾ ਦੀਆਂ ਅੱਖਾਂ ਦੇ ਸਾਹਮਣੇ ਹੋਈ, ਯਾਨੀ ਕਿ ਭਰਾ ਦੇਖਦਾ ਰਹਿ ਗਿਆ, ਚਾਹ ਕੇ ਵੀ ਨਹੀਂ ਬਚਾ ਸਕਿਆ, ਕਿਉਂਕਿ ਹਮਲਾਵਰ ਗੋਲੀਆਂ ਮਾਰ ਕੇ ਉਸ ਨੌਜਵਾਨ ਦਾ ਕਤਲ ਕਰਕੇ ਫਰਾਰ ਹੋ ਗਏ। ਤੁਸੀਂ ਆਪ ਹੀ ਦੇਖ ਲਵੋ ਕੀ ਹੈ ਪੂਰਾ ਮਾਮਲਾ, ਕਿਵੇਂ ਹੋਈ ਹੈ ਵਾਰਦਾਤ। DAINIKMAIL PUNJABI TV ਦੇ ਲਈ ਸ਼ਹੀਦ ਭਗਤ ਸਿੰਘ ਨਗਰ ਤੋਂ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਭਾਜੀ, ਇਹ ਜਿਹਦੀ ਡੈਥ ਹੋਈ ਹੈ, ਤੁਹਾਡ- ਤੁਹਾਡਾ ਕੀ ਲੱਗਦਾ ਸੀਗਾ ਜੀ?
ਮੇਰਾ ਭਰਾ ਸੀਗਾ ਜੀ ਛੋਟਾ।
ਠੀਕ ਹੈ ਜੀ। ਤੇ ਕੀ ਗੱਲਬਾਤ ਹੋਈ ਹੈ, ਉਹ ਦੱਸਿਓ ਮੈਨੂੰ ਜੀ।
ਇਹ ਗੱਲਬਾਤ ਭਾਜੀ, ਇਹ ਖੇਤੀ ਪੱਠੇ ਵੱਢਦਾ ਸੀ ਆਪਦੀ ਵਾਈਫ ਦੇ ਨਾਲ, ਤੇ ਮੈਂ ਪਰੇ ਨਾਲੇ ਸਾਡੇ ਖੇਤ ਦੇ ਬੰਨੇ ਤੇ ਕੁੱਕੜ ਮਜਾਰੇ ਦੇ ਬੰਦਿਆਂ ਦੀ ਮੋਟਰ ਆ, ਉੱਥੇ ਨਹਾ ਰਿਹਾ ਸੀ। ਇਹ ਮੇਰੇ ਤੋਂ ਮੋਹਰੇ ਮੋਹਰੇ ਜਿੱਦਾਂ ਆਪਦੀ ਵਾਈਫ ਨੂੰ ਕਹਿੰਦਾ ਵੀ ਤੂੰ ਰੁਕ, ਮੈਂ ਭਰੀ ਸਿੱਟ ਕੇ ਆ ਗਿਆ। ਪੱਠੇ ਵੱਢਦੀ ਸੀ, ਇਹਨੇ ਭਰੀ ਚੱਕੀ, ਸਕੂਟਰੀ ਤੇ ਰੱਖੀ ਤੇ ਖੇਤ ਆਪਣੇ ਘਰ ਵੱਲ ਨੂੰ ਚੱਲ ਪਿਆ, ਜੋ ਕਿ ਕੁੱਕੜ ਮਜਾਰਾ ਸਲੋਆ ਲਿੰਕ ਰੋਡ ਤੋਂ ਮੇਰੇ ਪਿੰਡ ਨੂੰ ਸੜਕ ਆਉਂਦੀ ਹੈ। ਤੇ ਇਸ ਦੇ ਮੋਟਰਸਾਈਕਲ ਦੇ ਮਗਰ ਚਾਰ ਵਿਅਕਤੀ ਜਿਨ੍ਹਾਂ ਦੇ ਕੋਲ ਹਥਿਆਰ ਸਨ, ਮਗਰ ਇਹਦੇ ਆਏ, ਤੇ ਮੈਂ ਵੀ ਦੇਖਿਆ ਕਿ ਕੁਝ ਗੜਬੜ ਹੈ, ਤਾਂ ਮੈਂ ਮਗਰ ਭੱਜਿਆ। ਇਹ ਮੇਰਾ ਦੋਸਤ ਸੀਗਾ, ਇਹਦਾ ਮੋਟਰਸਾਈਕਲ ਨਹੀਂ ਸਟਾਰਟ ਹੋਇਆ, ਇਹ ਉੱਥੇ ਹੀ ਰਹਿ ਗਿਆ ਮੋਟਰ ਤੇ, ਬਾਅਦ ਵਿੱਚ ਆਇਆ। ਇਹ ਵੀ ਮੇਰੇ ਨਾਲ ਨਹਾਉਂਦਾ ਸੀ। ਤੇ ਜਦੋਂ ਆਇਆ ਤਾਂ ਉਹਨਾਂ ਨੇ ਮੇਰੇ ਆਉਣ ਤੋਂ ਪਹਿਲਾਂ, ਮੈਂ ਦੇਖਦਾ ਜਿੱਦਾਂ ਕਿ ਇੱਥੋਂ ਕਹਿ ਲਓ ਕਿ ਹੁਣ ਕਾਫੀ ਦੂਰ ਤੱਕ ਮੈਨੂੰ ਦਿਸਦੇ ਆ, ਉਹ ਗੋਲੀਆਂ ਮਾਰ ਰਹੇ ਸੀ ਮੇਰੇ ਭਰਾ ਨੂੰ। ਮੇਰਾ ਭਰਾ ਸਕੂਟਰੀ ਸਮੇਤ, ਇਹਦਾ ਲੱਤ ਫਸੀ ਹੋਈ ਸੀ ਪੱਠਿਆਂ ਦੀ ਭਰੀ ਵਿੱਚ, ਡਿੱਗਿਆ ਹੋਇਆ ਸੀ। ਤੇ ਜਦੋਂ ਮੈਂ ਹਾਰਨ ਵਜਾਏ ਆਪਣੇ ਜ਼ੋਰ ਨਾਲ ਮੋਟਰਸਾਈਕਲ ਦੇ, ਤੇ ਉਹ ਬੰਦਿਆਂ ਨੇ ਮੈਨੂੰ ਦੇਖਿਆ ਵੀ ਆ ਰਿਹਾ। ਚਲੋ ਡਰ ਕੁਛ ਮੈਨੂੰ ਵੀ ਸੀ ਗੋਲੀਆਂ ਦੇਖ ਕੇ, ਕੁਛ ਮੈਂ ਵੀ ਢਿੱਲਾ ਪਿਆ। ਉਹਨਾਂ ਨੇ ਆਪਣੇ ਮੋਟਰਸਾਈਕਲ ਚੱਕੇ, ਚਾਰੇ ਸਵਾਰ ਫਰਾਰ ਹੋ ਗਏ, ਜਿਨ੍ਹਾਂ ਨੂੰ ਮੈਂ ਪਹਿਚਾਣ ਲਿਆ। ਮੈਂ ਬਿਆਨਾਂ ਵਿੱਚ ਨਾਂ ਵੀ ਦੇਵਾਂਗਾ, ਬਾਏ ਨੇਮ ਕੱਲੇ ਕੱਲੇ ਦਾ ਦੇਵਾਂਗਾ। ਪਰ ਹਾਂ, ਜੇ ਸੂਰਮੇ ਹੁੰਦੇ ਤਾਂ ਸਾਹਮਣੋਂ ਦੀ ਆਂਦੇ। ਮੇਰੇ ਭਰਾ ਦੀ ਪਿੱਠ 'ਚ ਗੋਲੀਆਂ ਮਾਰ ਕੇ ਸਿੱਟਿਆ। ਜੇ ਸਾਹਮਣੇ ਉਹ ਸਿੱਟ ਦਿੰਦੇ, ਮੈਂ ਪਰਚਾ ਵੀ ਨਾ ਕਰਾਂਦਾ, ਮੈਨੂੰ ਕੋਈ ਸ਼ਿਕਵਾ ਨਹੀਂ ਹੁੰਦਾ, ਪਰ ਪਿੱਠ ਤੇ ਵਾਰ ਕਰਨਾ ਬਹੁਤ ਮਾੜੀ ਗੱਲ ਹੈ ਭਰਾ।
ਕਿੰਨੀ ਕੁ ਉਮਰ ਸੀ ਤੁਹਾਡੇ ਬ੍ਰਦਰ ਦੀ?
ਉਮਰ ਭਰਾ ਮੇਰਾ ਸੈਂਤੀ ਸਾਲ ਦਾ ਸੀ। ਸਰੀਰ 'ਚ ਮੇਰੇ ਤੋਂ ਭਾਰਾ ਸੀ, ਵੀਹ ਕਿਲੋ weight ਮੈਨੂੰ ਹੈਲਦੀ ਸੀ, ਤਕੜਾ ਸੀ ਮੇਰੇ ਨਾਲੋਂ ਕਾਫੀ।
ਤੇ ਕੀ ਕਾਰਨ ਹੋ ਸਕਦਾ? ਇਹ ਕੋਈ ਰੰਜਿਸ਼ ਲੱਗਦੀ ਹੈ ਕੋਈ?
ਰੰਜਿਸ਼ ਇੱਕ ਤਾਂ ਜੀ ਸਾਡੀ ਪਿੰਡ ਵਿੱਚ ਵੀ ਹੈ, ਇੱਕ ਕੁਝ ਥੋੜੇ ਦਿਨ ਪਹਿਲਾਂ ਰੋਡ ਮਜਾਰਾ ਵਿੱਚ ਇਹਦੀ ਲੜਾਈ ਹੋਈ ਸੀ। ਉਹ ਮੁੰਡਿਆਂ ਨਾਲ ਕੁਝ ਵਿਦੇਸ਼ਾਂ ਤੋਂ ਲੋਕ ਬਦਮਾਸ਼ਾਂ ਨੂੰ ਪੈਸੇ ਪੂਸੇ ਬਦਮਾਸ਼ ਭੇਜਦੇ ਸੀ ਇਹਨੂੰ ਮਰਵਾਉਣ ਲਈ।
ਤਾਂ ਪਤਾ ਨਹੀਂ ਹੁਣ ਰੱਬ ਜਾਣੇ, ਪੁਲਿਸ ਆਪਣੀ ਤਹਿਕੀਕਾਤ ਕਰੇਗੀ, ਉਹਦੇ ਵਿੱਚ ਪਤਾ ਲੱਗ ਜਾਏਗਾ ਕਿਹਦਾ ਕਿਹਦਾ ਕੀ ਕੀ ਰੋਲ ਹੈ।
ਇਹ ਮੌਕੇ ਤੇ ਮੌਤ ਹੋ ਗਈ ਸੀ ਜਾਂ ਹਸਪਤਾਲ?
ਨਹੀਂ ਜੀ, ਮੈਂ ਹਸਪਤਾਲ ਲੈ ਕੇ ਗਿਆ ਸੜੋਏ, ਉੱਥੇ ਡਾਕਟਰ ਸਾਹਿਬ ਨਹੀਂ ਸਨ ਤੇ ਉੱਥੋਂ ਮੈਂ ਗੜ੍ਹਸ਼ੰਕਰ ਲੈ ਕੇ ਗਿਆ। ਉਹਨਾਂ ਨੇ ਈ ਸੀ ਜੀ ਮਸ਼ੀਨ ਜਾਂ ਸ਼ਾਇਦ ਕੁਛ ਡਾਕਟਰ ਸਾਹਿਬ ਦੱਸਦੇ ਸੀ ਕੀਤਾ, ਉਹ ਤੋਂ ਬਾਅਦ ਉਹ ਦੱਸਿਆ ਵੀ ਕਹਿੰਦੇ ਜੀ ਡੈਡ ਹੈ। ਸਾਨੂੰ ਇਹ ਨਹੀਂ ਪਤਾ ਵੀ ਰਾਸਤੇ 'ਚ ਹੋਇਆ ਜਾਂ ਮੌਕੇ ਤੇ ਸੀ ਜਾਂ ਹਸਪਤਾਲ ਜਾ ਕੇ ਹੋਇਆ।
ਕੋਈ ਆਈਡੀਆ ਹੈਗਾ ਵੀ ਗੋਲੀਆਂ ਕਿੰਨੀਆਂ ਕੁ ਲੱਗੀਆਂ ਉਹਦੇ?
ਗੋਲੀਆਂ ਜੀ ਮੈਂ ਵੀਡੀਓ ਬਣਾਈ ਹੈ, ਤੁਹਾਨੂੰ ਦੇ ਦਾਂਗਾ। ਮੇਰੇ ਹਿਸਾਬ 'ਚ ਦਸ ਗਿਆਰਾਂ ਗੋਲੀਆਂ ਤਾਂ ਮੋਹਰੇ ਮੋਹਰੇ ਆ ਜੋ ਸਾਨੂੰ ਡਾਕਟਰ ਸਾਹਿਬ ਨੇ ਦਿਖਾਈਆਂ, ਜਿਹਦੀ ਮੈਂ ਵੀਡੀਓ ਬਣਾਈ ਸਟ੍ਰੈਚਰ ਤੇ ਪਏ ਦੀ। ਪਰ ਉਹ ਕਹਿੰਦੇ ਪਿੱਠ ਨਾ ਘੁਮਾਇਓ, ਪਿੱਠ ਪਿੱਛੇ ਗੋਲੀਆਂ ਜ਼ਿਆਦਾ ਨੇ, ਜਿਨ੍ਹਾਂ ਕਾਰਨ ਉਹ ਡਿੱਗਿਆ, ਪਿੱਛੋਂ ਦੀ ਗੋਲੀਆਂ ਮਾਰ ਕੇ ਸੁੱਟਿਆ। ਜਾਣੀ ਮੇਰੀ ਸੋਚ ਨਾਲ ਜੋ ਡਾਕਟਰ ਸਾਹਿਬ ਨੇ ਦੱਸਿਆ ਮੈਨੂੰ, ਚਲੋ ਪਿੱਠ ਦੀਆਂ ਮੈਂ ਦੇਖਿਆ ਨਹੀਂ, ਵੀ ਪੱਚੀ ਰੌਂਦ ਤਾਂ ਲੱਗੇ ਹੋਣਗੇ ਉਹਦੇ, ਦਸ ਗਿਆਰਾਂ ਤਾਂ ਮੋਹਰੇ ਸੀ।
ਕੀ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੰਗ ਮੈਂ ਪ੍ਰਸ਼ਾਸਨ ਤੋਂ ਇਹ ਕਰਦਾ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਆ। ਵੀ ਤੋਂ ਪਰੇ ਦਾ ਭਰਾ ਮੇਰਾ ਦੁਨੀਆ ਤੋਂ ਚਲਾ ਗਿਆ, ਹੋਰ ਮੈਂ ਮੰਗ ਕੀ ਰੱਖ ਸਕਦਾ।
ਵਾਰਦਾਤ ਹੋਈ ਹੈ ਤੇ ਕੁਲਪੁਰ ਪਿੰਡ ਚ, ਉਹਦੇ ਬਾਰੇ ਜਾਣਕਾਰੀ ਦਿਓ।
ਅਮ ਦੱਸੋ ਜੀ, ਕੀ ਪੁੱਛਣਾ ਚਾਹੁੰਦੇ ਤੁਸੀਂ?
ਜਿਹੜੀ ਗੋਲੀ ਚੱਲੀ ਆ ਜੀ, ਇਹ ਅਹ, ਕਿਸ ਵੇਲੇ ਚੱਲੀ ਆ ਤੇ ਕੋਈ ਬੰਦੇ ਦੀ ਜਿਹਦੀ ਗੋਲੀ ਜਿਹਦੇ ਲੱਗੀ ਆ, ਉਹਦੀ ਕਿਆ ਸਥਿਤੀ ਕਿਆ ਹੈ?
ਇਹ ਕੋਈ ਸ਼ਾਮ ਕਰੀਬ ਸੱਤ ਕੁ ਵਜੇ ਦਾ, ਪੌਣੇ ਸੱਤ ਦਾ ਟਾਈਮ ਸੀਗਾ। ਇਹ ਉੱਥੋਂ ਦਾ ਲੜਕਾ ਹੈ ਹਰਦੀਪ ਸਿੰਘ ਉਰਫ ਦੀਪਾ, ਪੁੱਤਰ ਲੇਟ ਸ਼ਿੰਗਾਰਾ ਸਿੰਘ, ਵਾਸੀ ਕੁਲਪੁਰ, ਇਹਦੇ ਲੱਗੀਆਂ ਜੀ ਗੋਲੀਆਂ।
ਕਿੰਨੀਆਂ ਕੁ ਗੋਲੀਆਂ ਅੰਦਾਜ਼ਾ ਕੋਈ ਹੈ?
ਦੇਖੋ, ਇਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ ਕਿੰਨੀਆਂ ਗੋਲੀਆਂ ਲੱਗੀਆਂ।
ਕੋਈ ਖੋਲ ਵਗੈਰਾ ਕੋਈ ਉੱਥੋਂ ਮਿਲੇ ਜਾਂ ਕੋਈ?
ਹਾਂਜੀ, ਖੋਲ ਹਨੇਰਾ ਸੀਗਾ ਬਹੁਤ, ਸਾਨੂੰ ਖੋਲ ਕੁਛ ਮਿਲੇ ਆ, ਪਰ ਹਜੇ ਅੱਗੇ ਤਫਤੀਸ਼ ਚੱਲ ਰਹੀ ਹੈ।
ਇਹਦੀ ਕਿੰਨੀ ਕੁ ਉਮਰ ਸੀਗੀ ਜੀ?
ਇਹ ਕਰੀਬ ਅਠੱਤੀ ਕੁ ਸਾਲ ਦੀ ਸੀ ਉਮਰ ਇਹਦੀ।
ਅੱਛਾ, ਇੱਕ ਹੋਰ ਇੱਕ ਵਾਇਰਲ ਹੋ ਰਿਹਾ ਮੈਸੇਜ ਵੀ ਇਹਦੇ ਕਿਸੇ ਗਰੁੱਪ ਨੇ ਵੀ ਇਹਦੀ ਜ਼ਿੰਮੇਵਾਰੀ ਲਈ, ਕੋਈ ਉਹਦੇ ਬਾਰੇ ਨੌਲੇਜ ਹੈ ਤੁਹਾਨੂੰ ਜੀ?
ਨਹੀਂ, ਮੈਨੂੰ ਉਹਦੇ ਬਾਰੇ ਨਹੀਂ ਹਜੇ ਕੁਛ ਪਤਾ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਅਗਲੀ ਕਾਰਵਾਈ ਅਸੀਂ ਇਹਦੇ ਲੜਕੇ ਦੇ ਅਮ, ਵੱਡਾ ਬ੍ਰਦਰ ਆ, ਉਹਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕਰ ਰਹੇ ਹਾਂ ਜੀ।
ਪੋਸਟਮਾਰਟਮ ਇਹਦਾ ਕਦੋਂ ਹੋਵੇਗਾ?
ਇਹ ਸਵੇਰੇ ਕਰਾਵਾਂਗੇ ਜੀ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਸੀਗਾ, ਹੁਣ ਸਵੇਰੇ ਹੋਏਗਾ ਪੋਸਟਮਾਰਟਮ।
ਅਗਲੀ ਕੀ ਕਾਰਵਾਈ ਕਰ ਰਹੇ ਹੋ? ਪੋਸਟਮਾਰਟਮ ਦੇ ਬਾਅਦ ਕਾਰਵਾਈ ਕਰੋਗੇ?
ਨਹੀਂ ਜੀ, ਅਸੀਂ ਪਰਚਾ ਦਰਜ ਕਰ ਦੇਣਾ, ਬਾਕੀ ਕੱਲ੍ਹ ਨੂੰ ਪੋਸਟਮਾਰਟਮ ਕਰਾਉਣ ਤੋਂ ਬਾਅਦ ਅਗਲਾ ਜਿਹੜਾ ਜੋ ਵੀ ਹੋਏਗਾ ਫਰਦਰ ਇਨਵੈਸਟੀਗੇਸ਼ਨ ਕੀਤਾ ਜਾਏਗਾ।